ਹਾਂਜੀ ਸੰਧੂ ਸਾਹਿਬ, ਤੁਸੀਂ ਜਿਹੜਾ ਉਸ ਸਮੇਂ ਅਬਦੁਲ ਹਮੀਦ ਜੀ ਦੇ ਹਾਲਾਤ ਦੇਖੇ, ਉਸ ਸਮੇਂ ਜੰਗ ਦੇ ਹਾਲਾਤ ਦੇਖੇ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ?
ਮੈਂ ਉਦੋਂ ਸਾਰਾ 22 ਸਾਲ ਦਾ ਸੀ।
ਜੀ।
ਅਬਦੁਲ ਹਮੀਦ ਦੇ ਨਾਲ ਸੀ। 8 ਦੀ ਲੜਾਈ, 9 ਦੀ, 10 ਦੀ ਲੜਾਈ, ਸਭ ਕੁਝ ਅੱਖੀਂ ਦੇਖੀ। ਅਬਦੁਲ ਹਮੀਦ ਨੇ ਜ਼ਰੂਰ ਤਿੰਨ ਟੈਂਕ ਤੋੜੇ। ਦੋ ਤਿੰਨ ਟੈਂਕ ਪਾਕਿਸਤਾਨ ਦੇ ਮਾਈਨਾਂ ਸਾਡੀਆਂ ਲਾਈਆਂ ਉਹਨਾਂ ਤੋਂ, ਉਹ ਛੱਡ ਕੇ ਭੱਜ ਗਏ ਉੱਥੇ। 9 ਤਰੀਕ ਫਿਰ ਉਹਨਾਂ ਅਟੈਕ ਕੀਤਾ, ਫਿਰ ਉਹੀ ਹੋਇਆ, ਉਸ ਮਾਈਨ ਵਾਲੇ, ਉਹ ਸਾਡੇ ਟੈਂਕ ਛੱਡ ਕੇ ਭੱਜ ਗਏ। ਚੱਲਦੀ ਹਾਲਤ 'ਚ ਟੈਂਕ ਛੱਡ ਕੇ ਭੱਜ ਗਏ। ਉਹ ਅਸੀਂ ਸੀਜ਼ਫਾਇਰ ਤੋਂ ਬਾਅਦ ਟੈਂਕ ਸਾਰੇ ਇਕੱਠੇ ਕਰਕੇ ਭਿੱਖੀਵਿੰਡ ਖੜ੍ਹੇ ਕੀਤੇ। ਜਿਹੜਾ ਉਹਦਾ ਨਾਂ ਟੈਂਕ ਦਾ ਪੈਡਲ ਦਾ, ਕਿਉਂਕਿ ਸਾਰੇ ਪੈਡਲ ਟੈਂਕ ਸੀ 80 ਦੇ ਕਰੀਬ।
ਇਹ ਫਿਰ ਤੁਹਾਡੀ ਜਿਹੜੀ ਇਹ ਆਰਸੀ ਜੀਪ ਆ, ਇਹ ਫਿਰ ਤੁਸੀਂ ਸੰਨ ਦੇ ਵਿੱਚ ਕਹਿੰਦੇ ਡੱਕੀ ਸੀ?
ਕਿੱਦਾਂ ਜੀ?
ਆਹ ਜਿਹੜੀ ਜੀਪ ਆ,
ਜੀਪ ਤੇ ਜਦੋਂ ਫਾਇਰ ਕਰਦੇ ਸੀ, ਉਹਨੂੰ ਕਿਸ ਤਰ੍ਹਾਂ ਛੁਪਾਉਂਦੇ ਕਿਸ ਤਰ੍ਹਾਂ ਸੀ?
ਹੁਣ ਤਾਂ ਜਦੋਂ ਤੁਹਾਨੂੰ ਪਤਾ ਸੀ ਨਾ, ਉੱਥੇ ਦੀਂਹਦਾ ਹੀ ਕੁਛ ਨਹੀਂ ਸੀ। ਗੰਨੇ ਦੇ ਖੇਤ ਸੀ, ਕਪਾਹ ਦੇ ਖੇਤ ਸੀ। ਤਾਂ ਅਸੀਂ ਅੱਗੇ ਮੂਵ ਕਰ ਰਹੇ ਸੀ। ਡਰਾਈਵਰ ਸੀ ਨਾਂ ਦਾ ਸ਼ਿਵਦਾਨ, ਉਹ ਬਚ ਗਿਆ, ਪਰ ਉਹ ਬਹਿਰਾ ਹੋ ਗਿਆ ਸੀ। ਉਹ 2 ਸਾਲ ਹਸਪੀਟਲ ਰਿਹਾ, ਪਰ ਸੁਣਨਾ ਨਹੀਂ ਆਇਆ। ਠੀਕ ਹੈ, ਉਹ ਗੱਡੀ ਚਲਾਉਂਦਾ ਸੀ ਤੇ ਅਬਦੁਲ ਹਮੀਦ ਫਾਇਰ ਕਰ ਰਿਹਾ ਸੀ।
ਇਹ ਫਿਰ ਜਦੋਂ ਸ਼ਹਾਦਤ ਹੋਈ ਅਬਦੁਲ ਹਮੀਦ ਜੀ ਦੀ ਤੇ ਸਾਥੀਆਂ ਦੀ, ਕਿਸ ਤਰ੍ਹਾਂ ਦਾ ਕੀ ਉਦੋਂ ਹੋਇਆ?
ਸ਼ਹੀਦ ਹੋ ਗਏ, ਸੜਕ ਬੰਦ ਹੋਈ, ਉਹਦੀ ਡੈੱਡ ਬਾਡੀ ਚੱਕੀ। ਆਹ ਹੁਣ ਆਹ ਮਜ਼ਾਰ ਬਣਿਆ ਨਾ, ਪਿੱਛੇ ਖੂਹ ਆ।
ਹਾਂਜੀ, ਹਾਂਜੀ।
ਉੱਥੇ ਲੱਗੀ, ਉੱਥੇ ਲਿਆ ਕੇ ਮੈਂ ਲਗਵਾਈ। ਠੀਕ ਹੈ, ਜਦੋਂ ਸੀਜ਼ਫਾਇਰ ਹੋ ਗਈ, ਉੱਥੋਂ ਬਾਡੀ ਕੱਢ ਕੇ ਫਿਰ ਇੱਥੇ ਲਿਆ। ਠੀਕ ਹੈ।
ਇਹ ਸਰ, ਤੁਸੀਂ ਉਦੋਂ ਦਾ ਮਾਹੌਲ ਦੇਖਿਆ, ਹਿੰਦੁਸਤਾਨ ਦੀ ਫੌਜ ਦੀ ਜਿੱਤ ਔਰ ਪਾਕਿਸਤਾਨ ਦੀ ਫੌਜ ਦੀ ਹਾਰ ਹੋਈ, ਕਿੱਦਾਂ ਦਾ ਉਦੋਂ ਦਾ ਤੁਸੀਂ ਅਨੁਭਵ ਹਾਸਲ ਕੀਤਾ?
ਅਨੁਭਵ ਇਹ ਆ, ਸਾਰੇ ਡਰਪੋਕ ਆ।
ਅੱਛਾ ਜੀ।
ਔਰ ਦੂਸਰੀ ਉਹਨਾਂ ਨੂੰ ਜਿਹੜੇ ਟੈਂਕਰ ਸੀ, ਉਹਨਾਂ ਨੂੰ ਚਲਾਉਣੇ ਨਹੀਂ ਸੀ ਆਉਂਦੇ। ਨਵੀਂ ਮਸ਼ੀਨ ਆਈ ਸੀ, ਉਹ ਸਾਰੇ ਛੱਡ ਛੱਡ ਭੱਜੇ, ਚੱਲਦੇ ਟੈਂਕ। ਅਸੀਂ ਬਾਅਦ ਚੱਲਦੇ ਟੈਂਕ ਲਿਆ ਕੇ ਉੱਥੇ ਭਿੱਖੀਵਿੰਡ ਖੜ੍ਹੇ ਕੀਤੇ। 78 ਟੈਂਕ ਅਸੀਂ ਖੜ੍ਹੇ ਕੀਤੇ। ਠੀਕ।
ਜਨਰਲ ਭਗਤ ਸਿੰਘ ਦਾ, ਉਹਨਾਂ ਦੀ ਤੁਸੀਂ ਉਦੋਂ ਕਿਹੋ ਜਿਹਾ ਮਹਿਸੂਸ ਕੀਤਾ ਉਹਨਾਂ ਦਾ ਤੁਹਾਡੇ ਤੇ ਜਿਹੜਾ?
ਅਗਰ ਜਨਰਲ ਹਰਬਖਸ਼ ਨਾ ਹੁੰਦਾ, ਸਾਰਾ ਕੁਝ ਹੀ ਚਲਾ ਜਾਂਦਾ। ਜਨਰਲ ਹਰਬਖਸ਼ ਨੂੰ ਹੁਕਮ ਹੋਇਆ ਗੌਰਮੈਂਟ ਵੱਲੋਂ ਕਿ ਵਿਡਰਾ ਕਰੋ ਇੱਥੋਂ ਔਰ ਤੁਸੀਂ ਜਾ ਕੇ ਹਰੀਕੇ ਦਰਿਆ ਤੇ ਡਿਫੈਂਸ ਲਓ, ਉੱਧਰ ਜਾ ਕੇ ਬਿਆਸ ਤੇ ਲਓ। ਜਨਰਲ ਹਰਬਖਸ਼ ਅੜ ਗਿਆ, ਕਹਿੰਦਾ ਵੀ ਮੈਂ ਘਰ ਚਲੇ ਜਾਵਾਂ, ਪਰ ਮੈਂ ਇੱਥੋਂ ਵਿਡਰਾ ਨਹੀਂ ਕਰਨਾ। ਦੇਖੀ, ਕਹਿੰਦਾ ਜੇ ਮੈਂ ਵਿਡਰਾ ਕਰਦਾ ਅੰਮ੍ਰਿਤਸਰ ਗਿਆ, ਮੈਂ ਨਹੀਂ ਜਾਣਾ। ਉਹਨੇ ਵਿਡਰਾ ਨਹੀਂ ਕੀਤਾ। ਅਸੀਂ ਲੜੇ ਆ ਔਰ ਜੀ ਜਾਨ ਨਾਲ ਲੜੇ ਆ। ਠੀਕ ਹੈ, ਤੇ ਇਸ ਲਈ
ਇਹ ਫਿਰ ਜਿਹੜਾ ਖੇਮਕਰਨ ਦਾ ਏਰੀਆ